ਇਹ ਹੈ ਸਵੇਰ ਦਾ ਮੌਸਮ। ਸਵੇਰੇ ਸਵੇਰੇ ਮੀਂਹ ਪੈ ਕੇ ਹਟਿਆ। ਜਿਹੜੀਆਂ ਪਾਣੀ ਦੀਆਂ ਡ੍ਰੌਪਸ ਨੇ, ਉਹ ਕੱਪੜਿਆਂ ਵਾਲੀ ਤਾਰ ਤੇ ਦੇਖੋ ਉਵੇਂ ਲਟਕ ਰਹੀਆਂ ਨੇ। By the way, welcome back to our channel. ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਮੀਂਹ ਭਾਵੇਂ ਪੈ ਕੇ ਹਟਿਆ, ਪਰ ਧੁੰਦ ਉਵੇਂ ਦੀ ਉਵੇਂ ਬਰਕਰਾਰ ਹੈ। ਪਹਿਲਾਂ ਦੋ ਤਿੰਨ ਦਿਨ ਵਧੀਆ ਮੌਸਮ ਹੋ ਚੱਲਿਆ ਸੀ, ਵਧੀਆ ਧੁੱਪ ਨਿਕਲਣ ਲੱਗ ਗਈ ਸੀ, ਫੇਰ ਫੇਰ ਮੌਸਮ ਉਵੇਂ ਦਾ ਉਵੇਂ ਮੁੜ ਘੁੜ ਕੇ ਧੁੰਦ ਵੱਲ ਨੂੰ ਹੀ ਵਧੀ ਜਾਂਦਾ। ਪਤਾ ਨਹੀਂ ਇਸ ਵਾਰ ਕਿਉਂ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ। ਅਨਐਕਸਪੈਕਟਡ ਜਿਹਾ ਕੰਮ ਹੋਈ ਜਾਂਦਾ ਇਸ ਵਾਰ। ਜੇ ਇਸ ਵਾਰ ਇੰਨੀ ਜ਼ਿਆਦਾ ਸਰਦੀ ਪੈ ਰਹੀ ਆ, ਤਾਂ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਵੀ ਪਏਗੀ। ਦੇਖੋ, ਡੇ ਬਾਏ ਡੇ ਆਪਾਂ ਪੋਲਿਊਸ਼ਨ ਵਧਾ ਰਹੇ ਹਾਂ, ਜਿਹਦੇ ਕਰਕੇ ਕਲਾਈਮੇਟ ਚੇਂਜਸ ਆ ਰਹੇ ਨੇ ਅਤੇ ਸਰਦੀ ਵੀ ਜ਼ਿਆਦਾ ਇਸੇ ਕਰਕੇ ਆ। ਗਰਮੀਆਂ ਦੇ ਵਿੱਚ ਵੀ ਗਰਮੀ ਜ਼ਿਆਦਾ ਹੋਏਗੀ। ਸੋ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਗਰਮੀਆਂ 'ਚ ਟੈਂਪਰੇਚਰ ਬਹੁਤ ਹਾਈ ਚੱਲ ਜਾਇਆ ਕਰਨਾ ਅਤੇ ਸਰਦੀਆਂ ਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਲੋ ਚੱਲ ਜਾਇਆ ਕਰਨਾ। ਸਾਡੇ ਸਕੂਲ ਦੇ ਵਿੱਚ ਬੱਚਿਆਂ ਦੇ ਦੋ ਫੰਕਸ਼ਨਸ ਆ ਰਹੇ ਨੇ ਅਤੇ ਮੇਰੇ ਕੋਲੇ ਫੰਕਸ਼ਨ 'ਤੇ ਪਾਉਣ ਦੇ ਲਈ ਕੋਈ ਵੀ ਨਿਊ ਕੱਪੜਾ ਨਹੀਂ ਹੈਗਾ। ਸੋ ਅੱਜ ਆਪਾਂ ਜਾ ਰਹੇ ਹਾਂ ਕੱਪੜੇ ਲੈਣ, ਸ਼ਾਪਿੰਗ ਕਰਨ ਲਈ ਬਰਨਾਲੇ। ਬਰਨਾਲੇ ਤਾਂ ਦੇਖੋ ਜਾਣਾ ਹੀ ਜਾਣਾ, ਪਰ ਉਸ ਤੋਂ ਪਹਿਲਾਂ ਆਪਾਂ ਜਾ ਰਹੇ ਹਾਂ ਡਿਊਟੀ। ਕਿਉਂ? ਹਜੇ ਤਾਂ ਸੁਬਾਹ ਹੀ ਹੈ, ਡਿਊਟੀ ਜਾਈਏ, ਡਿਊਟੀ ਤੋਂ ਤਿੰਨ ਕੁ ਵਜੇ ਫ੍ਰੀ ਹੋ ਜਾਂਗੇ। ਤਿੰਨ ਵਜੇ ਤੋਂ ਬਾਅਦ ਵਾਧੂ ਟਾਈਮ ਹੈ ਆਪਣੇ ਕੋਲੇ ਬਰਨਾਲੇ ਜਾਣ ਦਾ। ਬੱਚਿਆਂ ਨੂੰ ਟਿਊਸ਼ਨ ਵਾਲਿਆਂ ਨੂੰ ਅੱਜ ਕਰ ਦੇਣੀ ਆ ਛੁੱਟੀ। ਸੋ ਅੱਜ ਕਰਨੀ ਆਪਾਂ ਸ਼ਾਪਿੰਗ। ਪੰਛੀਆਂ ਨੇ ਆਪਣੇ ਦਿਨ ਦੀ ਸ਼ੁਰੂਆਤ ਕਰਤੀ ਆ, ਚਹਿ ਚਕਾਉਣਾ ਸ਼ੁਰੂ ਕਰਤਾ, ਤੇ ਆਪਾਂ ਵੀ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਚੱਲਦੇ ਹਾਂ ਆਪਣੇ ਕੰਮ ਤੇ। ਸੋ ਮਿਲਦੇ ਆ ਤੁਹਾਨੂੰ ਸ਼ਾਮ ਨੂੰ ਆ ਕੇ। ਹਾਂਜੀ, ਸਕੂਲੋਂ ਮੈਂ ਆ ਗਿਆ ਤੇ ਹੁਣ ਮੈਂ ਆਪਣੇ ਇੱਕ ਦੋਸਤ ਕੋਲੇ ਜਾ ਰਿਹਾ ਤੇ ਉਹਦੇ ਨਾਲ ਜਾਣਾ ਅਸੀਂ ਬਰਨਾਲੇ ਕੱਪੜੇ ਲੈਣ ਵਾਸਤੇ, ਤੇ ਮੋਟਰਸਾਈਕਲ ਤੇ ਜਾ ਰਹੇ ਹਾਂ ਅਸੀਂ ਇੰਨੀ ਠੰਡ ਦੇ ਵਿੱਚ। ਇੰਨੀ ਜ਼ਿਆਦਾ ਟ੍ਰੈਫਿਕ ਦੇਖ ਕੇ ਪਤਾ ਤਾਂ ਲੱਗ ਗਿਆ ਹੋਣਾ ਵੀ ਅਸੀਂ ਮਾਰਕੀਟ 'ਚ ਪਹੁੰਚ ਗਏ ਹਾਂ ਬਰਨਾਲੇ। ਬਹੁਤ ਜ਼ਿਆਦਾ ਰਸ਼ ਹੈ, ਲਾਈਨਾਂ ਹੀ ਲੱਗੀਆਂ ਪਈਆਂ ਨੇ। ਵੈਸੇ ਪਹੁੰਚਿਆ ਨੂੰ ਤਾਂ ਸਾਨੂੰ ਹੋ ਗਿਆ ਟਾਈਮ। ਅਸੀਂ ਆਹ ਥੋੜੀ ਜਿਹੀ ਸ਼ਾਪਿੰਗ ਵੀ ਕਰ ਲਈ, ਥੋੜੀ ਜਿਹੀ ਕੀਤੀ ਆ, ਬਾਹਲੀ ਨਹੀਂ ਕੀਤੀ ਹਲੇ। ਮੇਨ ਸ਼ਾਪਿੰਗ ਤਾਂ ਹਲੇ ਰਹਿੰਦੀ ਆ। ਸ਼ੂਜ਼ ਤੋਂ ਬਿਨਾਂ ਹੈਗੀ ਸ਼ਾਪਿੰਗ ਅਧੂਰੀ। ਸੋ ਹੁਣ ਅਸੀਂ ਆਏ ਹਾਂ ਸ਼ੂਜ਼ ਲੈਣ ਵਾਸਤੇ। ਵੈਸੇ ਮੈਂ ਤਾਂ ਪਹਿਲਾਂ ਖਰੀਦ ਚੁੱਕਿਆ ਸ਼ੂਜ਼, ਵਧੀਆ ਸ਼ੂਜ਼ ਖਰੀਦ ਲਏ ਸੀ ਆਪਾਂ, ਤੇ ਫਿਲਹਾਲ ਬਿੰਦਰੀ ਨੂੰ ਸ਼ੂਜ਼ ਦੀ ਜ਼ਰੂਰਤ ਹੈ, ਉਹ ਖਰੀਦੇਗਾ, ਟਰਾਈ ਕਰਕੇ ਦੇਖਦਾ, ਜੇ ਪਸੰਦ ਆਉਂਦੇ ਤਾਂ ਲੈ ਲੈਂਦੇ ਹਾਂ। ਸ਼ੂਜ਼ ਲੈਣੇ ਸੀ ਬਿੰਦਰੀ ਨੇ, ਪਰ ਬਿੰਦਰੀ ਦੇ ਪਸੰਦ ਨਹੀਂ ਆਏ, ਤੇ ਹੁਣ ਜਿਹੜੇ ਬਾਕੀ ਕੱਪੜੇ ਮੇਰੇ ਰਹਿੰਦੇ ਨੇ ਉਹ ਲੈਣ ਚੱਲਦੇ ਆ। ਦੇਖਦੇ ਆ ਜੇ ਕੁਝ ਪਸੰਦ ਆਉਂਦਾ ਤਾਂ। ਭੀੜ ਭੜੱਕੇ ਵਾਲਾ ਰਸਤਾ।
ਹੁਣ ਅਸੀਂ ਜਾ ਰਹੇ ਹਾਂ ਰਾਇਲ ਕਲੈਕਸ਼ਨਸ ਵਾਲਿਆਂ ਦੇ, ਜਿੱਥੋਂ ਕਿ ਹਮੇਸ਼ਾ ਕੱਪੜੇ ਖਰੀਦਦੇ ਹਾਂ। ਮੈਨੂੰ ਉੱਥੇ ਕੱਪੜੇ ਪਸੰਦ ਆ ਜਾਣਗੇ। ਉੱਥੋਂ ਕੱਪੜੇ ਮਹਿੰਗੇ ਮਿਲਦੇ ਨੇ, ਇਸ ਲਈ ਪਸੰਦ ਆ ਜਾਂਦੇ ਨੇ ਛੇਤੀ। ਲਓ ਜੀ, ਰਾਇਲ ਕਲੈਕਸ਼ਨਸ ਵਾਲਿਆਂ ਦੇ ਪਹੁੰਚ ਗਏ। ਲਓ ਜੀ, ਸ਼ਾਪਿੰਗ ਡਨ ਹੋ ਗਈ ਰਾਇਲ ਕਲੈਕਸ਼ਨਸ ਵਾਲਿਆਂ ਤੋਂ, ਤੇ ਹੁਣ ਚੱਲਦੇ ਆ ਘਰੇ। ਵਿੰਦਰੀ ਚਲਾਊਗਾ ਮੋਟਰਸਾਈਕਲ। ਟਾਈਮ ਕਾਫੀ ਲੱਗ ਗਿਆ ਤੇ ਠੰਡ ਵੀ ਬਹੁਤ ਵੱਧ ਗਈ। ਹੁਣ ਕੁੰਗੜੇ ਜਾਵਾਂਗੇ ਅਸੀਂ ਦੋਨੇ ਜਣੇ।
ਇੰਨੀ ਤਾਂ ਹੈ ਨਹੀਂ।
ਇੰਨੀ ਹੈ ਨਹੀਂ, ਬਸ ਫਿਰ ਤੂੰ ਹੀ ਚਲਾਏਗਾ ਮੋਟਰਸਾਈਕਲ, ਠੀਕ ਹੈ? ਓਕੇ। ਮੋਟਰਸਾਈਕਲ ਚਲਾਉਣ ਦੀ ਮੇਰੀ ਟਰਨ ਹੈ। ਠੰਡ ਬਹੁਤ ਜ਼ਿਆਦਾ ਆ, ਜੇ ਬਚ ਗਏ ਤਾਂ ਤੁਹਾਨੂੰ ਬਾਅਦ ਚ ਮਿਲਾਂਗੇ ਬਲੌਗ 'ਚ। ਪਰ ਚੇਂਜ ਹੋਣ ਜਾ ਰਿਹਾ ਹੈ ਮੋਟਰਸਾਈਕਲ ਦਾ।
ਯਾਰ ਬਹਿ ਗਏ ਯਾਰ।
ਹਨੇਰਾ ਕਾਫੀ ਹੋ ਗਿਆ, ਠੰਡ ਵੀ ਪੂਰੀ ਫੁੱਲ ਹੋ ਗਈ, ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ। ਤੇ ਮੈਂ ਆਪਣੇ ਦੋਸਤ ਨੂੰ ਛੱਡ ਕੇ ਆਇਆ, ਉਹਨਾਂ ਦਾ ਘਰ ਇੱਧਰ ਪਿੰਡੀ 'ਚ ਰਹਿ ਜਾਂਦਾ। ਹੁਣ ਜਾ ਰਿਹਾ ਮੈਂ ਘਰੇ, ਸ਼ਾਪਿੰਗ ਮੇਰੀ ਹੋ ਗਈ ਕੰਪਲੀਟ। ਹਾਂਜੀ, ਕੱਲ੍ਹ ਸ਼ਾਪਿੰਗ ਕਰਕੇ ਜਦੋਂ ਆਏ ਸੀ ਕਾਫੀ ਲੇਟ ਹੋ ਗਏ ਸੀ, ਹਨੇਰਾ ਹੋ ਗਿਆ ਸੀ ਕਾਫੀ, ਤੇ ਤੁਹਾਨੂੰ ਮੈਂ ਕੱਪੜੇ ਨਹੀਂ ਦਿਖਾ ਪਾਇਆ ਕਿਹੜੇ ਲੈ ਕੇ ਆਇਆ। ਸੋ ਅੱਜ ਤੁਹਾਨੂੰ ਮੈਂ ਦਿਖਾਉਣਾ ਕਿਹੜੇ ਕਿਹੜੇ ਕੱਪੜੇ ਮੈਂ ਕੱਲ੍ਹ ਖਰੀਦੇ ਨੇ। ਦੁਕਾਨ 'ਤੇ ਵੀ ਅਗਰ ਮਤਲਬ ਕਿ ਵੀਡੀਓ ਸ਼ੂਟ ਕਰਨਾ ਹੁੰਦਾ ਤਾਂ ਕਰ ਸਕਦੇ ਸੀ, ਪਰ ਉਹ ਦੁਕਾਨਾਂ ਨੇ ਨਾ ਜਿਹੜੀਆਂ ਭੀੜੀਆਂ ਜਿਹੀਆਂ ਦੁਕਾਨਾਂ ਸੀ ਅਤੇ ਬਾਕੀ ਜਿਹੜੇ ਨੇ ਕਸਟਮਰ ਉੱਥੇ ਜ਼ਿਆਦਾ ਖੜ੍ਹੇ ਹੁੰਦੇ ਨੇ, ਇਸ ਲਈ ਉੱਥੇ ਵੀਡੀਓ ਬਣਾਉਣ ਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਬਣਦਾ। ਵੈਸੇ ਵੀ ਲੋਕ ਮਤਲਬ ਕਿ ਥੋੜ੍ਹਾ ਸ਼ਾਈ ਫੀਲ ਕਰਦੇ ਨੇ, ਤਾਂ ਅਗਰ ਮੋਬਾਇਲ ਦਾ ਕੈਮਰਾ ਖੁੱਲ੍ਹਦਾ ਤਾਂ ਉਹ ਥੋੜ੍ਹਾ ਬਹੁਤ ਨੋਕ ਝੋਕ ਜਿਹੀ ਕਰਨ ਲੱਗ ਜਾਂਦੇ ਨੇ। ਸੋ ਆਪਾਂ ਦੁਕਾਨ 'ਤੇ ਨਹੀਂ ਬਣਾਈ ਇਸੇ ਕਰਕੇ ਵੀਡੀਓ। ਤਾਂ ਜਿਹੜੇ ਇਹ ਵਾਲੇ ਕੱਪੜੇ ਨੇ, ਫਾਰਮਲ ਡਰੈਸ ਹੈ, ਜਿਹੜੀ ਕਿ ਅਲੱਗ ਦੁਕਾਨ ਤੋਂ ਖਰੀਦੀ ਸੀ। ਇਹ ਜਿਹੜੀ ਦੁਕਾਨ ਸੀਗੀ, ਇਹ ਸਾਡੇ ਪਿੰਡ ਦੇ ਮੁੰਡੇ ਨੇ ਕਿਸੇ ਨੇ ਬਰਨਾਲੇ ਖੋਲ੍ਹੀ ਹੈ, ਧੌਲਾ ਕਲੈਕਸ਼ਨਸ, ਤਾਂ ਉੱਥੋਂ ਲਿਆਂਦੀ ਸੀ ਅਤੇ ਕਾਫੀ ਬਜਟ ਦੇ ਵਿੱਚ ਮਿਲੀ ਸੀ। ਅਤੇ ਇਹ ਵਾਲੇ ਜਿਹੜੇ ਕੱਪੜੇ ਨੇ ਉਹ ਲਿਆਂਦੇ ਨੇ ਸਾਰੇ ਰਾਇਲ ਕਲੈਕਸ਼ਨਸ ਤੋਂ, ਜਿੱਥੋਂ ਕਿ ਹਮੇਸ਼ਾ ਮੈਂ ਕੱਪੜੇ ਖਰੀਦਦਾ, ਕਿਉਂਕਿ ਇੱਥੋਂ ਦੇ ਜਿਹੜੇ ਕੱਪੜੇ ਹੁੰਦੇ ਨੇ ਵਧੀਆ, ਮਤਲਬ ਕਿ ਬਿਲਕੁਲ ਟਰੈਂਡਿੰਗ ਹੁੰਦੇ ਨੇ। ਥੋੜ੍ਹੇ ਮਹਿੰਗੇ ਹੁੰਦੇ ਨੇ ਪਰ ਟਰੈਂਡਿੰਗ ਹੁੰਦੇ ਨੇ। ਅਤੇ ਕੀ ਕੀ ਨੇ ਦੇਖੋ, ਇੱਕ ਤਾਂ ਇਹ ਵਾਲੀ ਸ਼ਰਟ ਹੈ, ਬਿਲਕੁਲ ਖੱਦਰੀ ਹੈ ਮੇਰਾ, ਇੱਕ ਇਹ ਵਾਲੀ ਸ਼ਰਟ ਅਤੇ ਇੱਕ ਇਹ ਵਾਲੀ ਜੀਨ, ਤਾਂ ਤਿੰਨ ਚੀਜ਼ਾਂ ਨੇ, ਠੀਕ ਹੈ। ਤਾਂ ਹੁਣ ਕਰਨਾ ਕੀ ਹੈ, ਜਿਹੜੀਆਂ ਦੋ ਸ਼ਰਟਸ ਨੇ, ਦੋਨੋਂ ਸ਼ਰਟਸ ਇੰਨੀਆਂ ਜ਼ਿਆਦਾ ਮੋਟੀਆਂ ਨੇ ਕਿ ਇਹਦੇ ਨਾਲ ਉੱਪਰ ਦੀ ਕੁਛ ਵੀ ਅੱਪਰ ਪਾਉਣ ਦੀ ਜ਼ਰੂਰਤ ਨਹੀਂ ਆ। ਨੀਚੇ ਦੀ ਸਿਰਫ ਮਤਲਬ ਕਿ ਕੋਈ ਨੀਚੇ ਦੀ ਛੋਟੀ ਮੋਟੀ ਜਿਹੜੀ ਹੈਗੀ ਆ ਪਤਲੀ ਪਤਲੀ ਸ਼ਰਟ ਪਾ ਲਓ, ਟੀ ਸ਼ਰਟ ਸੌਰੀ, ਤਾਂ ਉਹਦੇ ਨਾਲ ਹੀ ਸਰ ਜਾਏਗਾ। ਤਾਂ ਹੁਣ ਕਰਨਾ ਕੀ ਹੈ, ਜਿਹੜੀਆਂ ਇਹ ਪੈਂਟ ਹੈ ਅਤੇ ਇੱਧਰੋਂ ਇਹ ਫਾਰਮਲ ਪੈਂਟ ਹੈ, ਇਹਨਾਂ ਦੋਨਾਂ ਦੀ ਲੈਂਥ ਜ਼ਿਆਦਾ ਹੈ, ਤਾਂ ਇਹ ਲੈਂਥ ਕਰਾ ਕੇ ਲਿਆਉਣੀ ਆ ਹੁਣ। ਇਹ ਲੈਂਥ ਜਿਹੜੀ ਹੈਗੀ ਉੱਥੋਂ ਵੀ ਕਰਵਾ ਸਕਦੇ ਸੀ, ਕਿਉਂਕਿ ਕੱਲ੍ਹ ਹਨੇਰਾ ਹੋ ਗਿਆ ਤਾਂ ਕਰਕੇ ਅਸੀਂ ਉੱਥੋਂ ਨਹੀਂ ਕਰਵਾਈ, ਉੱਥੋਂ ਫ੍ਰੀ 'ਚ ਹੋ ਜਾਣੀ ਸੀ। ਤਾਂ ਹੁਣ ਇੱਥੇ ਮੈਂ ਪਿੰਡ ਕਿਸੇ ਟੇਲਰ ਕੋਲ ਜਾਊਂਗਾ ਅਤੇ ਉੱਥੇ ਕਰਵਾ ਕੇ ਲਿਆਉਣਾ। ਸੋ ਜਿਹੜਾ ਬਲੌਗ ਸੀਗਾ ਉਹਦਾ ਆਪਾਂ ਇੱਥੇ ਐਂਡ ਕਰਦੇ ਹਾਂ। ਛੋਟਾ ਜਿਹਾ ਬਲੌਗ ਬਣਿਆ, ਅਤੇ ਜੇ ਇੰਟਰਸਟਿੰਗ ਲੱਗਿਆ ਹੋਵੇ, ਵਧੀਆ ਲੱਗਿਆ ਹੋਵੇ, ਇਹਨੂੰ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Take care, bye bye.